ਦੋਸਤੋ, ਮੇਰੇ ਵੱਲੋਂ ਪਿਆਰ ਭਰੀ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਲੋ ਆਪਾਂ ਸੁਣਦੇ ਹਾਂ ਕਵਿਤਾ ਇਕੱਤੀ ਮਾਰਚ ਵਾਲੀ। ਇਕੱਤੀ ਮਾਰਚ ਨੂੰ ਦਾਰੂ ਟੁੱਟਦੀ ਏ। ਇਕੱਤੀ ਮਾਰਚ ਦਾਰੂ ਸਸਤੀ, ਕਿਤਾਬਾਂ ਮਹਿੰਗੀਆਂ, ਠੇਕੇ ਟੁੱਟਣਗੇ ਤੇ ਪ੍ਰਾਈਵੇਟ ਸਕੂਲਾਂ ਵਾਲੇ ਬੱਚਿਆਂ ਦੇ ਮਾਪਿਆਂ ਨੂੰ ਲੁੱਟਣਗੇ, ਕਿਉਂਕਿ ਕਿਤਾਬਾਂ ਮਹਿੰਗੀਆਂ ਹੋ ਜਾਂਦੀਆਂ ਨੇ। ਲੋ ਕਵਿਤਾ ਸੁਣਦੇ ਹਾਂ। ਇਕੱਤੀ ਮਾਰਚ ਟੁੱਟੀ ਦਾਰੂ, ਬੜੀ ਸ਼ਰਾਬੀਆਂ ਲੁੱਟੀ ਦਾਰੂ। ਬੋਤਲ ਦੀ ਥਾਂ ਪੇਟੀ ਲੈਂਦੇ, ਚਾਰ ਸ਼ਰਾਬੀ ਜਿੱਥੇ ਬਹਿੰਦੇ, ਫਿਰਦੇ ਸਭਨਾਂ ਨੂੰ ਨੇ ਕਹਿੰਦੇ, ਲਾਉਂਦੀ ਚੰਗੀ ਝੁੱਟੀ ਦਾਰੂ। ਇਕੱਤੀ ਮਾਰਚ ਟੁੱਟੀ ਦਾਰੂ, ਬੜੀ ਸ਼ਰਾਬੀਆਂ ਲੁੱਟੀ ਦਾਰੂ। ਜਿਹੜੇ ਆਦੀ ਹੋ ਜਾਂਦੇ ਨੇ, ਨਿੱਤ ਦਾ ਅਧੀਆ ਉਹ ਲਾਉਂਦੇ ਨੇ, ਪੈਸੇ ਨਹੀਂ ਛੱਡਣਾ ਚਾਹੁੰਦੇ ਨੇ, ਪਰ ਉਹਨਾਂ ਤੋਂ ਨਾ ਛੁੱਟੀ ਦਾਰੂ। ਇਕੱਤੀ ਮਾਰਚ ਟੁੱਟੀ ਦਾਰੂ, ਬੜੀ ਸ਼ਰਾਬੀਆਂ ਲੁੱਟੀ ਦਾਰੂ। ਕਈਆਂ ਦੇ ਘਰੇ ਕਲੇਸ਼ ਪਵਾ ਦੇ, ਭਾਈਆਂ ਦੇ ਨਾਲ ਭਾਈ ਲੜਵਾ ਦੇ, ਯਾਰਾਂ ਦੇ ਵੀ ਸਿਰ ਪੜਵਾ ਦੇ, ਤਾਂ ਵੀ ਬਣੇ ਨਖੁੱਟੀ ਦਾਰੂ। ਇਕੱਤੀ ਮਾਰਚ ਟੁੱਟੀ ਦਾਰੂ, ਬੜੀ ਸ਼ਰਾਬੀਆਂ ਲੁੱਟੀ ਦਾਰੂ। ਪਾਪਾ ਜੀ ਨਾ ਪੀਓ ਸ਼ਰਾਬ, ਲੈ ਦਿਓ ਮੈਨੂੰ ਇੱਕ ਕਿਤਾਬ। ਪਾਪਾ ਜੀ ਨਾ ਪੀਓ ਸ਼ਰਾਬ, ਲੈ ਦਿਓ ਮੈਨੂੰ ਇੱਕ ਕਿਤਾਬ। ਨਸ਼ਿਆਂ ਵਿੱਚ ਡੁੱਬ ਗਿਆ ਪੰਜਾਬ, ਹੈ ਕਿਹੜੇ ਬਾਗ ਦੀ ਬੂਟੀ ਦਾਰੂ। ਇਕੱਤੀ ਮਾਰਚ ਟੁੱਟੀ ਦਾਰੂ, ਬੜੀ ਸ਼ਰਾਬੀਆਂ ਲੁੱਟੀ ਦਾਰੂ। ਮਾਛੀਆਂ ਕਲਾਂ ਜਗੀਰ ਹੈ ਦੱਸਦਾ, ਜੋ ਬੋਤਲ ਨੂੰ ਤਕਦੀਰ ਹੈ ਦੱਸਦਾ। ਮਾਛੀਆਂ ਵਾਲਾ ਜਗੀਰ ਹੈ ਦੱਸਦਾ, ਜੋ ਬੋਤਲ ਨੂੰ ਤਕਦੀਰ ਹੈ ਦੱਸਦਾ। ਕਦੇ ਸੱਸੀ ਕਦੇ ਹੀਰ ਹੈ ਦੱਸਦਾ, ਕਹਿੰਦਾ ਹੁੰਦੀ ਜਿਉਂ ਪੋ ਫੁੱਟੀ ਦਾਰੂ। ਇਕੱਤੀ ਮਾਰਚ ਟੁੱਟੀ ਦਾਰੂ, ਬੜੀ ਸ਼ਰਾਬੀਆਂ ਲੁੱਟੀ ਦਾਰੂ। ਇਕੱਤੀ ਮਾਰਚ ਟੁੱਟੀ ਦਾਰੂ, ਫਿਰ ਬੜੀ ਸ਼ਰਾਬੀਆਂ ਲੁੱਟੀ ਦਾਰੂ।